ਵਿਧਾਨ ਸਭਾ ਹਲਕਾ ਸਾਹਨੇਵਾਲ ਅਧੀਨ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਰਾਮਗੜ੍ਹ ਦਾ 21ਵਾਂ ਸ਼ਾਨਦਾਰ ਖੇਡ ਮੇਲਾ 30 ਨਵੰਬਰ ਨੂੰ ਪਿੰਡ ਦੇ ਖੇਡ ਗਰਾਊਂਡ ਦੇ ਵਿੱਚ ਸ਼ਾਨੋ ਸ਼ੌਕਤ ਦੇ ਨਾਲ ਹੋਵੇਗਾ, ਜਿਸ ਸੰਬੰਧੀ ਜਾਣਕਾਰੀ ਦਿੰਦੇ ਸਪੋਰਟਸ ਕਲੱਬ ਰਾਮਗੜ੍ਹ ਦੇ ਪ੍ਰਧਾਨ ਕਮਲ ਮਾਂਗਟ ਅਤੇ ਮਿੰਟੂ ਸਿੰਘ ਨੇ ਦੱਸਿਆ ਕਿ 30 ਨਵੰਬਰ ਨੂੰ ਹੋਣ ਵਾਲੇ ਇਸ ਖੇਡ ਮੇਲੇ ਦੇ ਵਿੱਚ ਇੱਕ ਪਿੰਡ ਓਪਨ ਦੀਆਂ 16 ਟੀਮਾਂ ਅਤੇ 65 ਕਿਲੋ ਦੀਆਂ 8 ਟੀਮਾਂ ਭਾਗ ਲੈਣਗੀਆਂ। ਖੇਡ ਮੇਲੇ ਦਾ ਉਦਘਾਟਨ ਬੀਸੀ ਨਾਗਪਾਲ ਕਰਨਗੇ ਅਤੇ ਕਬੱਡੀ ਕੱਪ ਦਾ ਉਦਘਾਟਨ ਖੰਡ ਮਿੱਲ ਬੁੱਢੇਵਾਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਕਰਨਗੇ। ਮਾਂਗਟ ਨੇ ਇਹ ਵੀ ਦੱਸਿਆ ਕਿ ਖੇਡ ਮੇਲੇ ਦੇ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਸ਼ਿਰਕਤ ਕਰਨਗੇ ਤੇ ਸ਼ਾਮ ਨੂੰ ਉਹਨਾਂ ਦੇ ਵੱਲੋਂ ਇਨਾਮਾਂ ਦੀ ਵੰਡ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਕਬੱਡੀ ਓਪਨ ਦੀ ਜੇਤੂ ਟੀਮ ਨੂੰ 1 ਲੱਖ ਰੁਪਏ ਦਾ ਨਗਦ ਇਨਾਮ ਤੇ ਕੱਪ ਦਿੱਤਾ ਜਾਵੇਗਾ, ਜਦ ਕਿ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 71,000 ਰੁਪਏ ਦਾ ਨਗਦ ਇਨਾਮ ਤੇ ਕੱਪ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਖੇਡ ਮੇਲੇ ਵਿੱਚ ਤਾਸ਼ ਦੇ ਮੁਕਾਬਲੇ ਵੀ ਲੋਕਾਂ ਲਈ ਖਿੱਚ ਦਾ ਕੇਂਦਰ ਹੋਣਗੇ। ਤਾਸ਼ ਦੀ ਜੇਤੂ ਟੀਮ ਨੂੰ 21,000 ਰੁਪਏ ਇਨਾਮ ਦਿੱਤਾ ਜਾਵੇਗਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਰਾਮਗੜ੍ਹ ਪਹੁੰਚਣ ਲਈ। ਜਿੱਦਾਂ ਕਿ ਤੁਹਾਨੂੰ ਪਤਾ, 30 ਤਰੀਕ ਦਾ ਕਬੱਡੀ ਕੱਪ ਰਾਮਗੜ੍ਹ 'ਚ ਹੋਣ ਜਾ ਰਿਹਾ ਵਾ, ਜਿਹਦੇ ਬਾਰੇ ਸਾਰੇ ਅਖਬਾਰਾਂ 'ਚ ਆਲਰੇਡੀ ਪਤਾ ਵਾ, ਤੇ ਅਗਲੀ ਜਾਣਕਾਰੀ ਜਿਹੜੀ ਆ ਸਾਡੇ ਮੁੱਖ ਪ੍ਰਬੰਧਕ ਮਿੰਟੂ ਜੀ ਦੇਣਗੇ। ਮਿੰਟੂ ਜੀ, ਦੱਸੋ।
21ਵਾਂ ਸਾਲਾਨਾ ਕਬੱਡੀ ਕੱਪ ਸਾਡੇ ਪਿੰਡ ਰਾਮਗੜ੍ਹ ਦੇ ਵਿੱਚ ਹੋ ਰਿਹਾ। ਜਿਵੇਂ ਕਿ ਹਰ ਸਾਲ ਇਹ ਕਬੱਡੀ ਕੱਪ ਕਰਾਇਆ ਜਾਂਦਾ। ਅਸੀਂ ਆਪਣੇ ਹੁੰਮ ਹੁਮਾ ਕੇ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇਸ ਕਬੱਡੀ ਕੱਪ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਕਬੱਡੀ ਕੱਪ ਨੂੰ ਵਧੀਆ ਬਣਾਇਆ ਜਾਵੇ।
ਕਿੰਨੀਆਂ ਟੀਮਾਂ ਨੇ, ਕੌਣ ਆ ਰਿਹਾ ਮੁੱਖ ਮਹਿਮਾਨ?
16 ਟੀਮਾਂ ਖੇਲਣਗੀਆਂ ਜੀ।
ਜੀ ਜੀ।
ਤੇ ਆਪਣੇ ਕੈਬਨਿਟ ਮੰਤਰੀ ਸਾਡੇ ਸਾਹਨੇਵਾਲ ਹਲਕੇ ਦੇ ਹਰਦੀਪ ਸਿੰਘ ਮੁੰਡੀਆਂ ਮੁੱਖ ਮਹਿਮਾਨ ਰਹਿਣਗੇ ਜੀ।
ਤਾਂ ਇਹਦਾ ਜੀ ਪਹਿਲਾ ਇਨਾਮ 21,000 ਰੁਪਈਆ ਰੱਖਿਆ ਜੀ। ਸਾਡੇ ਪਿੰਡ ਦੇ ਬਹੁਤ ਖਿਡਾਰੀ ਨੇ ਤਾਂ ਖੇਡਦੇ ਜਿਹੜੇ, ਸਾਰਿਆਂ ਨੂੰ ਸੱਦਾ ਪੱਤਰ ਆ ਵੀ ਜ਼ਰੂਰ ਰੌਣਕਾਂ ਵਧਾਇਓ ਆ ਕੇ।
ਜੀ ਜੀ।
ਹਾਂਜੀ।
ਹੋਰ ਇਲਾਕੇ ਦੇ
ਦੂਰੋਂ ਦੂਰੋਂ ਟੀਮਾਂ ਵੀ ਆ ਰਹੀਆਂ ਜੀ ਤਾਸ਼ੀਪ ਦੀਆਂ।
ਜੀ ਜੀ।
ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਆ ਜੀ।
ਜੀ ਜੀ।
ਇਹ ਸਾਡਾ ਜੀ 21ਵਾਂ ਸ਼ਾਨਦਾਰ ਟੂਰਨਾਮੈਂਟ ਆ ਜੀ। ਇਹ ਇਲਾਕੇ 'ਚੋਂ ਸਿਰ ਕੱਢਵਾਂ ਸਾਡਾ ਟੂਰਨਾਮੈਂਟ ਹੁੰਦਾ ਵਾ। ਸਾਰਾ ਇਲਾਕਾ ਹੁੰਮ ਹੁਮਾ ਕੇ ਪਹੁੰਚੋ ਜੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੇ ਆ ਕੇ ਸਾਡੀ ਰੌਣਕ ਵਧਾਓ ਜੀ।